ਇਹ ਸੇਵਾ ਇਹਨਾਂ ਦੇ ਅਹ, ਇਸ਼ਾਰਿਆਂ ਤੇ ਜਿਹੜਾ ਕਿ ਇਹਨਾਂ ਦੀ ਅਗਵਾਈ ਦੇ ਵਿੱਚ ਚੱਲ ਰਹੀ ਹੈ। ਗੱਲਬਾਤ ਵੀ ਕਰ ਲੈਂਦੇ, ਕੁਝ ਪੁੱਛ ਲੈਂਦੇ ਹੋ ਇਹ ਕਿੱਦਾਂ ਦਾ ਲੱਗ ਰਿਹਾ ਇਹਨਾਂ ਨੂੰ ਇੱਥੇ ਇਹ ਜਿਹੜਾ ਮਾਹੌਲ ਬਣ ਚੁੱਕਾ ਹੋਇਆ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਧਰ
ਤੇ ਇਹਨਾਂ ਦੇ ਸੰਗਤ ਨੇ, ਬਾਬਾ ਜੀ ਜ਼ਿਆਦਾ ਮੀਡੀਆ ਨਾਲ ਰਾਬਤਾ ਨਹੀਂ ਰੱਖਦੇਗੇ, ਸੰਗਤ ਦੇ ਨਾਲ ਉਹ ਗੱਲ ਕਰੇਗੀ। ਇਹ ਕੀ ਕਹਿਣਾ ਚਾਹੁੰਦੇ ਹੋ ਬਾਬਾ ਜੀ, ਇਹ ਕਿਹੜੀ ਜਗ੍ਹਾ ਤੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜੋ ਹੜ੍ਹ ਪ੍ਰਭਾਵਿਤ ਪੰਜਾਬ ਹੋ ਚੁੱਕਾ ਇਸ ਵੇਲੇ, ਉਸ ਸਬੰਧ ਦੇ ਵਿੱਚ ਪਿੰਡ ਰੁਕਣੇ ਵਾਲੇ ਤੇ ਪਿਛਲੇ ਕਾਫੀ ਦਿਨਾਂ ਤੋਂ ਸ਼੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਈ ਸਾਹਿਬ ਵਾਲੇ, ਉਹਨਾਂ ਦੇ ਚਰਨ ਸੇਵਕ ਸੰਤ ਬਾਬਾ ਘੋਲਾ ਸਿੰਘ ਜੀ ਅਤੇ ਉਹਨਾਂ ਦੇ ਜਥੇਦਾਰ ਬਾਬਾ ਗਿਆਨ ਸਿੰਘ ਜੀ, ਜਿਨ੍ਹਾਂ ਨੇ ਬੜੀ ਤਨਦੇਹੀ ਨਾਲ ਬਾਬਾ ਜੀ ਉਹਨਾਂ ਨੇ ਪਿਛਲੇ ਦਿਨਾਂ ਤੋਂ ਸੰਗਤਾਂ ਦੇ ਨਾਲ ਹਰ ਨਗਰ ਦੇ ਵਿੱਚ ਸੁਨੇਹਾ ਭੇਜ ਕੇ ਮਿੱਟੀ ਦੀਆਂ ਟਰਾਲੀਆਂ ਮੰਗਾਈਆਂ ਅਤੇ ਸੰਗਤਾਂ ਨੂੰ ਨਾਲ ਲੈ ਕੇ ਇਸ ਬੰਨ੍ਹ ਦੇ ਕਾਫੀ ਦਿਨਾਂ ਤੋਂ ਜਿੱਥੇ ਰੱਬ ਦੀ ਕਿਰਪਾ ਆਈ ਹੈ, ਮਹਾਂਪੁਰਖਾਂ ਦੀ ਕਿਰਪਾ ਹੈ, ਗੁਰੂ ਦੇ ਪਿਆਰੀਆਂ ਸੰਗਤਾਂ ਨੇ ਇਸ ਬੰਨ੍ਹ ਨੂੰ ਠੱਲ ਪਾਈ ਆ। ਸੋ ਅੱਜ ਕੁਝ ਪਾਣੀ ਥੋੜ੍ਹਾ ਜਿਹਾ ਉਤਰਿਆ ਹੋਣਾ, ਪਰ ਜਿਹੜਾ ਸੇਵਾ ਸੰਗਤ ਨੇ ਕੀਤੀ ਹੈ ਤੇ ਗੁਰੂ ਦੀਆਂ ਪਿਆਰੀਆਂ ਸੰਗਤਾਂ ਨੇ ਕੀਤੀ ਆ, ਮਹਾਂਪੁਰਖਾਂ ਨੂੰ ਬੜਾ ਵੱਡਾ ਸਹਿਯੋਗ ਦਿੱਤਾ, ਮਹਾਂਪੁਰਖਾਂ ਨੇ ਸੰਗਤਾਂ ਨਾਲ ਸਹਿਯੋਗ ਦਿੱਤਾ। ਜਿੱਥੇ ਮੈਨੂੰ ਇਹ ਕਾਫੀ ਦਿਨਾਂ ਤੋਂ ਹੀ ਲੰਗਰ ਦੀ ਸੇਵਾ ਬਾਬਾ ਜੀ ਹੋਣੀ ਰਾਤ ਦਿਨ ਨਿਰੰਤਰ ਚੱਲ ਰਹੀ ਆ। ਸੋ ਇਹ ਕਰਕੇ ਕਿਸੇ ਗੱਲ ਦੀ ਵੀ ਕਮੀ ਨਹੀਂ ਆਉਣ ਦਿੱਤੀ ਸੰਗਤਾਂ ਨੇ।
ਪਾਣੀ ਦੀ ਪੋਜੀਸ਼ਨ ਕੀ ਹੈਗੀ ਇਸ ਵੇਲੇ, ਜਿਹੜਾ ਕਿ ਪਾਣੀ ਬੰਨ ਨੂੰ ਜਿਹੜਾ ਕਿ ਢਾਹ ਲਾ ਰਿਹਾ ਸੀਗਾ, ਇਹ ਉਹ ਅੱਜ ਹਾਲਾਤ ਕਿਸ ਤਰ੍ਹਾਂ ਦੇ ਨਜ਼ਰ ਆ ਰਹੇ?
ਜਿਹੜਾ ਉਹ ਢਾਹ ਲਿਆ ਰਹੇ ਨੇ ਜੀ ਬੰਨ ਨੂੰ, ਉਹਦੇ ਵਾਸਤੇ ਸੰਗਤਾਂ ਨੇ ਆ ਵੇਖੋ ਜਿਹੜੇ ਤੋੜੇ ਆ, ਨਗਰਾਂ ਤੋਂ ਟਰਾਲਿਆਂ ਦੇ ਟਰਾਲੇ ਭਰ ਕੇ ਲਿਆਂਦੇ ਆ। ਇੱਥੇ ਹਰੀਕਾਂ ਤੋਂ ਇੱਕ ਸਿੰਘ ਆ ਜਿਨ੍ਹਾਂ ਨੇ ਉਹ ਕ- ਮਸ਼ੀਨ ਲਿਆ ਕੇ ਵੱਡੇ ਆਪਣੇ ਬੈਗ ਬਣਾ ਕੇ ਲਾਏ ਆ, ਮਖੂਤੋ ਸਿੰਘ ਆ, ਉਹਨਾਂ ਨੇ ਵੀ ਨਾਲ ਸਹਾਇਤਾ ਦਿੱਤੀ ਆ ਤੇ ਮਹਾਂਪੁਰਖਾਂ ਨੇ ਤੇ ਰਾਤ ਦੇਣੀ ਤੇ ਸੰਗਤਾਂ ਨੇ ਇੰਨਾ ਸਹਿਯੋਗ ਦਿੱਤਾ ਵੀ ਮੈਂ ਕਹਿੰਦਾ ਵੀ ਜੇ ਪਹਿਲੇ ਦਿਨ ਮਿੱਟੀ ਦੀ ਬੜੀ ਕਿੱਲਤ ਸੀ ਤੇ ਬਾਬੇ ਗਿਆਨ ਸਿੰਘ ਜੀ ਹੁਣਾਂ ਨੇ ਇੱਕ ਅਸੀਂ ਮੈਸੇਜ ਭੇਜਿਆ ਵੀਡੀਓ ਰਾਹੀਂ ਤੇ ਤੁਹਾਨੂੰ ਪੰਜਾਬ ਦੇ ਕੋਨੇ-ਕੋਨੇ ਤੋਂ, ਇੱਕ ਪਿੰਡ ਨਹੀਂ, ਪੰਜਾਬ ਦੇ ਕੋਨੇ-ਕੋਨੇ ਤੋਂ ਮਹਾਂਪੁਰਖਾਂ ਨਾਲ ਜਿੱਥੇ ਵੀ ਸਨੇਹੀ ਪਿਆਰ ਰੱਖਦੇ ਸੀ ਉੱਥੋਂ ਹੀ ਪਹੁੰਚੇ ਆ ਟਰਾਲੇ ਭਰ ਕੇ, ਆਪਦੇ ਟਰਾਲੇ ਭਰ ਕੇ ਉੱਥੋਂ ਹੀ ਕੱਟੇ ਭਰ ਕੇ ਲਿਆਏ ਆ।
ਬੈਗ
ਇਹ ਤੁਸੀਂ ਵੇਖ ਸਕਦੇ ਜੀ, ਵੇਖੋ।
ਜਿਵੇਂ ਕਿ ਪੂਰੇ ਪੰਜਾਬ ਦੇ ਵਿੱਚੋਂ ਇਸ ਵੇਲੇ ਜਿਹੜੀ ਸੇਵਾ ਮਿੱਟੀ ਦੀ ਕੱਟੇ ਭਰ ਕੇ ਜਿਹੜਾ ਕਿ ਲੈ ਕੇ ਆਏ ਜਾ ਰਹੇ ਨੇ। ਜਿੱਥੇ ਜਿੱਥੇ ਵੀ ਜਿਹੜਾ ਪਤਾ ਲੱਗਦਾ ਹੈ, ਕੋਈ ਮੈਸੇਜ ਆਉਂਦਾ ਹੈ ਕਿ ਇਹ ਇਸ ਜਗ੍ਹਾ ਤੇ ਬੰਨ ਜਿਹੜਾ ਕਮਜ਼ੋਰ ਹੋ ਰਿਹਾ, ਢਾਹ ਲੱਗਣ ਵਾਲੀ ਹੈ ਤੇ ਇਸ ਪਾਣੀ ਨੂੰ ਰੋਕਣ ਵਾਸਤੇ ਜਿਹੜਾ ਕਿ ਅਹ, ਇੱਥੇ ਕੱਟੇ ਭੇਜੇ ਜਾਣ, ਮਿੱਟੀ ਦੀ ਸੇਵਾ ਕੀਤੀ ਜਾਵੇ, ਕਿਉਂਕਿ ਰਾਸ਼ਨ ਬਹੁਤ ਜ਼ਿਆਦਾ ਪਹੁੰਚ ਚੁੱਕਾ, ਖਾਣ ਦਾ ਵੀ, ਡੰਗਰਾਂ ਦੇ ਪਸ਼ੂਆਂ ਵਾਸਤੇ ਵੀ ਜਿਹੜਾ ਕਿ ਰਾਸ਼ਨ ਬਹੁਤ ਹੈ, ਪਰ ਜਿਹੜੀ ਇਸ ਵੇਲੇ ਜਾਨ ਬਚਾਉਣ ਵਾਲਾ ਕੰਮ ਹੈ, ਉਹ ਸਿਰਫ ਰੇਤ, ਮਿੱਟੀ ਤੇ ਘੱਟੇ ਤੋੜੇ ਭਰ ਕੇ ਚਾਹੀਦੇ ਨੇ। ਉਹ ਵੱਧ ਤੋਂ ਵੱਧ ਅਸੀਂ ਆਪਦੇ ਵੱਲੋਂ ਵੀ ਅਪੀਲ ਕਰਾਂਗੇ। ਵੀਰ ਜੀ, ਇੱਕ ਤੋੜੇ ਕਈ ਲੋਕ ਮੁੱਲ ਲੈਂਦੇ ਨੇ ਤੇ ਕਈ ਦੁਕਾਨਦਾਰ ਉਹਦੀ ਕਾਲਾ ਬਾਜ਼ਾਰੀ ਵੀ ਕਰਦੇ ਨੇ, ਰੇਟ ਵੱਧ ਲੈਂਦੇ ਨੇ। ਉਹਨਾਂ ਲੋਕਾਂ ਵਾਸਤੇ ਕੀ ਮੈਸੇਜ ਦੇਣਾ ਚਾਹੋਗੇ?
ਉਹ ਵੇਖੋ ਜੀ, ਇਹ ਤੇ ਇਨਸਾਨੀਅਤ ਆ। ਜਿਹੜੇ ਵੀ ਇਨਸਾਨ ਨੂੰ ਪਤਾ ਲੱਗਾ, ਜਿਹੜਾ ਇਨਸਾਨ ਇੱਕ ਮੁੱਲ ਲੈਣ ਡਿਆ, ਉਹਨੂੰ ਪਤਾ ਦੱਸਣ ਵੀ ਡਿਆ ਵੀ ਅਸੀਂ ਹੜ੍ਹ ਪੀੜਤਾਂ ਵਾਸਤੇ ਬੰਨ੍ਹ ਤੇ ਖੜ ਰਹੇ ਆ, ਪਰ ਅਗਲੇ ਦੀ ਵੀ ਤੇ ਇਨਸਾਨੀਅਤ ਆ ਨਾ। ਅਗਲਾ ਵੀ ਇਹ ਸੋਚੇ ਵੀ ਜੇ ਇਹ ਬੰਦਾ ਸੇਵਾ ਕਰਨ ਡਿਆ ਤੇ ਮੈਂ ਵੀ ਕੋਈ ਨਾ ਕੋਈ ਯੋਗਦਾਨ ਪਾਵਾਂ। ਜੋ ਕਾਲਾ ਬਾਜ਼ਾਰੀ ਕਰ ਲੂਗਾ ਤੇ ਉਹ ਰੱਬ ਦਾ ਦੇਣਦਾਰ ਆ। ਇੱਥੇ ਤੇ ਇਹ ਹੀ ਆ ਵੀ ਉਹ ਵੀ ਹਿਸਾਬ ਦੇ ਦਿਮਾਗ ਨਾਲ ਸੋਚੂ ਤਾਂ ਹੀ ਆ।
ਸਰਕਾਰਾਂ ਦਾ ਕਿਵੇਂ ਲੱਗਦਾ, ਇੱਥੇ ਸਰਕਾਰਾਂ ਪਹੁੰਚ ਰਹੀਆਂ, ਕੋਈ ਉਹਨਾਂ ਵੱਲੋਂ ਮਦਦ ਪਹੁੰਚ ਰਹੀ ਹੈ ਕੇਂਦਰ ਸਰਕਾਰ ਵੱਲੋਂ ਜਾਂ ਪੰਜਾਬ ਸਰਕਾਰ?
ਸਰਕਾਰਾਂ ਵੱਲੋਂ ਵੇਖੋ ਜਿਹੜੀ ਮਦਦ ਆ ਨਾ ਜੀ, ਕੇਂਦਰ ਵੱਲੋਂ ਜਾਂ ਪੰਜਾਬ ਵੱਲੋਂ, ਉਹ ਬਾਬਾ ਜੀ ਹੋਣਾਂ ਨਾਲ ਕੋਈ ਸੰਬੰਧ ਨਹੀਂ। ਇਹ ਜਿਹੜੀ ਸੰਪਰਦਾ ਇਹ ਆਪਣੇ ਬਲ ਬੂਤੇ ਤੇ ਲਾ ਰਹੀ ਆ।
ਹੂੰ
ਆਪਣੇ ਤੌਰ ਤੇ ਮਹਾਂਪੁਰਖਾਂ ਨੇ ਲੰਗਰ ਲਾਇਆ, ਆਪਣੇ ਤੌਰ ਤੇ ਮਹਾਂਪੁਰਖਾਂ ਨੇ ਹਰ ਤਰ੍ਹਾਂ ਦੇ ਆਪਦੇ ਟਰੈਕਟਰ, ਟਰਾਲੀਆਂ, ਜੋ ਵੀ ਵਹੀਕਲ ਆ ਬਾਬਾ ਜੀ ਉਹਨਾਂ ਦਾ, ਮਹਾਂਪੁਰਖਾਂ ਦਾ, ਤੇ ਬਾਬਾ ਜੀ ਉਹਨਾਂ ਆਪਦੇ ਸੰਬੰਧ ਤੇ ਲਾਇਆ। ਮਤਲਬ ਇਹ ਸਰਕਾਰ ਦਾ ਕੋਈ ਯੋਗਦਾਨ ਨਹੀਂ ਸਾਡੇ ਨਾਲ ਹੈਗਾ।
ਭਾਈਚਾਰਕ ਸਾਂਝ ਵਾਸਤੇ ਕੀ ਮੈਸੇਜ ਦੇਣਾ ਚਾਹੋਗੇ?
ਭਾਈਚਾਰਕ ਸਾਂਝ ਵਾਸਤੇ ਇਹੀ ਮੈਸੇਜ ਆ ਵੀ ਅੱਜ ਜਿਹੜਾ ਪੰਜਾਬ ਤੇ ਬਿਪਤਾ ਬਣੀ ਆ, ਉਹ ਆਪਾਂ ਸਾਰੇ ਭੈਣ ਭਰਾ ਹਰ ਤਰ੍ਹਾਂ ਨਾਲ ਸਹਾਇਤਾ ਕਰੀਏ, ਮਨ ਤਨ ਧਨ ਨਾਲ ਜੋ ਵੀ ਕਰੀਏ ਇਹਨਾਂ ਭਰਾਵਾਂ ਦੇ ਨਾਲ। ਚਲੋ ਠੀਕ ਆ, ਸਮਾਂ ਲੱਗਣਾ ਵਾ, ਪਰ ਅੱਜ ਆਪਾਂ ਜਿੰਨਾ ਵੀ ਸਹਿਯੋਗ ਕਰਾਂਗੇ ਇਸ ਤੋਂ ਬਾਅਦ ਵੀ,
ਕਿਉਂਕਿ ਪਾਣੀ ਤੋਂ ਬਾਅਦ ਵੀ ਇਹ ਕੋਈ ਅੱਜ ਤਾਂ ਮੁੱਕ ਨਹੀਂ ਜਾਣਾ। ਅੱਜ ਪਾਣੀ ਬੰਦ ਹੋ ਜਾਂਦਾ, ਇੱਕ ਮਹੀਨੇ ਤੱਕ ਜਾ ਕੇ ਪਾਣੀ ਸਾਫ਼ ਹੋਣਾ, ਤੇ ਉਸ ਤੋਂ ਬਾਅਦ ਕੋਈ ਤਿੰਨ ਚਾਰ ਮਹੀਨੇ ਫਿਰ ਇਹਨੂੰ ਪਨਪਣ ਵਾਸਤੇ ਲੱਗਣੇ ਨੇ, ਹੈ ਨਾ, ਕੰਮ ਚਾਲੂ ਹੋਣ ਵਾਸਤੇ ਲੱਗਣਾ, ਫਿਰ ਹੀ ਕਣਕ ਬੀਜੀ ਜਾਣੀ। ਕੀ ਕਹਿਣਾ ਚਾਹੋਗੇ?
ਉਹ ਵੇਖੋ, ਮਹਾਂਪੁਰਖਾਂ ਦੇ ਸੰਗੀ ਸਾਥੀ ਪਰਸੋਂ ਇੱਥੇ ਆਏ ਸੀ, ਉਹ ਬਾਬਾ ਜੀ ਉਹਨਾਂ ਨੂੰ ਕਹਿ ਗਿਆ ਵੀ ਅੱਸੀ ਬੋਰੀਆਂ ਯੂਰੀਆ ਤੇ ਵੀਹ ਬੋਰੀਆਂ ਇੱਕ ਸਿੰਘ ਨੇ ਆਖਿਆ ਅਸੀਂ ਦਵਾਂਗੇ। ਸੌ ਸੌਰੀ ਯੂਰੀਆ ਨਹੀਂ, ਡਾਈ ਯੂਰੀਆ ਕਣਕ ਬੀਜਣ ਵਾਸਤੇ ਸੌ ਬੋਰੀ ਕਣਕ ਦੀ ਅਸੀਂ ਭੇਜਾਂਗੇ।
ਡਾਈ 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 ਡਾਈ।
ਉਹ ਮਹਾਂਪੁਰਖਾਂ ਦੇ ਸੰਗੀ ਸਾਥੀ ਇਹਨਾਂ ਦੇ ਸੇਵਕ ਆ। ਜਿੱਦਾਂ ਜਿੱਦਾਂ ਵੀ ਦੂਰਾਂ ਤੋਂ ਸੰਗਤ ਆ ਰਹੀ ਹੈ ਨਾ, ਜਿਹੜੀ ਵੀ ਸ਼ੈ ਦੀ ਲੋੜ ਆ, ਹੁਣ ਇਹ ਇੱਕ ਸਿੰਘ ਆ ਬਾਬਾ ਜੀ ਉਹਨਾਂ ਦਾ, ਬਾਬਾ ਜੀ ਜੋ ਵੀ ਸਾਨੂੰ ਹੁਕਮ ਕਰੋਗੇ ਅਸੀਂ ਇੱਥੇ ਭੇਜਣ ਨੂੰ ਤਿਆਰ ਆ, ਕਿਉਂਕਿ ਪਿਆਰ ਆ ਬਾਬਾ ਜੀ ਉਹਨਾਂ ਦਾ, ਬਾਬਾ ਜੀ ਨਾਲ ਸੰਗਤਾਂ ਨਾਲ ਪਿਆਰ ਆ, ਉਹ ਇਸੇ ਤਰ੍ਹਾਂ ਹੀ ਸੇਵਕ ਆ ਰਹੇ ਆ।
ਜਿਵੇਂ ਕਿ ਬਾਬਾ ਜੀ ਦੀ ਮਾਨਤਾ ਹੈ ਪੂਰੀ, ਬਾਬਾ ਜੀ ਨੂੰ ਮੰਨਦੇ ਨੇ ਸੇਵਾਦਾਰ ਜਿਹੜੇ ਆ ਇਹਨਾਂ ਦੇ, ਉਹ ਸੇਵਾ ਆਪਣੀ ਬਿਨਾਂ ਕਿਸੇ ਲਾਲਚ ਦੇ ਇੱਥੇ ਲੈ ਕੇ ਪਹੁੰਚ ਰਹੇ ਨੇ ਤੇ ਆਪਣਾ ਫਰਜ਼ ਵੀ ਬਣਦਾ ਜਿਹੜਾ ਕਿ ਇੱਥੇ ਆ ਕੇ ਜਿਹੜੀ ਇਹ ਸੇਵਾ ਹੈ ਤਨ ਮਨ ਧਨ ਨਾਲ ਕੀਤੀ ਜਾਵੇ। ਜੇ ਬੰਦੇ ਕੋਲ ਕੁਝ ਵੀ ਨਹੀਂ ਹੈਗਾ, ਉਹ ਬੰਦਾ ਆਪ ਆ ਕੇ ਇੱਥੇ ਇਹਨਾਂ ਨਾਲ ਲੇਬਰ ਹੀ ਕਰ ਸਕਦਾ, ਉਹ ਗੱਟੇ ਚੱਕ ਕੇ ਪਾਣੀ ਦੇ ਵਿੱਚ ਦਰਿਆ 'ਚ ਸੁੱਟ ਸਕਦਾ, ਤਾਂ ਜੋ ਇਹ ਪਾਣੀ ਦੀ ਜਿਹੜੀ ਢਾਹ ਲੱਗ ਰਹੀ ਹੈ ਉਹਨੂੰ ਰੋਕਿਆ ਜਾ ਸਕੇ। ਜੀ, ਇੱਕ ਛੋਟਾ ਵੀਰ ਵੀ ਸਾਡੇ ਨਾਲ ਮੌਜੂਦ ਨੇ, ਸੇਵਾਦਾਰ ਹੈ ਬਾਬਾ ਜੀ ਦਾ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਜਿਤਨੀ ਵੀ ਪਿੰਡ ਰੁਕਣੇਵਾਲ ਵਿਖੇ ਬੰਨ੍ਹ ਦੀ ਸੇਵਾ ਚੱਲ ਰਹੀ ਹੈ, ਇਹ ਸਮੂਹ ਹੀ ਸੇਵਾ ਸ਼੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਸੰਪਰਦਾਇ ਸਰਹਾਲੀ ਸਾਹਿਬ ਵਾਲੇ, ਸ਼੍ਰੀਮਾਨ ਸੰਤ ਬਾਬਾ ਘੋਲਾ ਸਿੰਘ ਜੀ ਮੌਜੂਦਾ ਮੁਖੀ ਸੰਪਰਦਾਇ ਸਰਹਾਲੀ ਸਾਹਿਬ ਵਾਲੇ, ਜਥੇਦਾਰ ਸ਼੍ਰੀਮਾਨ ਸੰਤ ਬਾਬਾ ਗਿਆਨ ਸਿੰਘ ਜੀ ਮਨਿਹਾਲਾ ਜੈ ਸਿੰਘ ਵਾਲੇ, ਤਿੰਨਾਂ ਵੱਲੋਂ ਇਹ ਸਮੂਹ ਹੀ ਬੰਨ ਦੀ ਸੇਵਾ ਪਿੰਡ ਰੁਕਣੇਵਾਲ ਚੱਕੀਆਂ ਮੱਖੂ ਵਿਖੇ ਕਰਵਾਈ ਜਾ ਰਹੀ ਹੈ। ਸੰਗਤ ਜੀ, ਜਿੱਦਣ ਤੋਂ ਹੀ ਇੱਥੇ ਬੰਨ ਦੀ ਸੇਵਾ ਚੱਲ ਰਹੀ ਹੈ, ਉਦੋਂ ਤੋਂ ਹੀ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਘੋਲਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਤਿੰਨਾਂ ਵੱਲੋਂ ਲੰਗਰ ਦਾ ਰੋਜ਼ ਹੀ ਪ੍ਰਬੰਧ ਇਸ ਤੇ ਕੀਤਾ ਜਾ ਰਿਹਾ ਹੈ। ਮਹਾਂਪੁਰਖ ਇੰਦੌਰ ਤੋਂ ਸੰਗਤਾਂ ਦੀ ਓਟ ਆਸਰਾ ਲੈਣ ਵਾਸਤੇ, ਸੰਗਤਾਂ ਦੀ ਸੰਗਤਾਂ ਦੇ ਇਹ ਬੰਨ ਤੇ ਪਹੁੰਚਣ ਵਾਸਤੇ, ਇਤਨਾ ਪਾਣੀ ਆਉਣ ਵਾਸਤੇ ਇੰਦੌਰ ਤੋਂ ਅੱਜ ਚੇਚਾ ਚੇਚਾ ਚੱਲ ਕੇ ਆਏ ਹਨ।
ਅੱਛਾ, ਬਾਬਾ ਜੀ ਦਾ ਜਿਹੜਾ ਨਿਵਾਸ ਸਥਾਨ ਹੈ ਉਹ ਇੰਦੌਰ ਹੈ?
ਨਹੀਂ, ਬਾਬਾ ਜੀ ਦਾ ਨਿਵਾਸ ਸਥਾਨ ਸਰਹਾਲੀ ਸਾਹਿਬ ਆ ਜੀ, ਤੇ ਇੰਦੌਰ ਗਏ ਸੀ ਤੇ ਪਰ ਸੰਗਤਾਂ ਸੰਗਤਾਂ ਦੇ ਕਰਕੇ, ਸੰਗਤਾਂ ਦੀ ਬੇਨਤੀ ਪ੍ਰਵਾਨ ਕਰਕੇ ਅੱਜ ਇੱਥੇ ਉਚੇਚੇ ਤੌਰ ਤੇ ਪਹੁੰਚੇ ਆ ਸੰਗਤਾਂ ਦੀ ਓਟ ਆਸਰਾ ਲੈਣ ਵਾਸਤੇ। ਹਾਂਜੀ।
ਅਹ ਜਿਵੇਂ ਕਿ ਅਹ ਵੀਰ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜੇ ਬਾਬਾ ਜੀ ਹੈ ਅੱਜ ਲੋਕਾਂ ਦੀ ਸੇਵਾ ਤੇ ਲੋਕਾਂ ਦੀ ਅਹ ਗੱਲ ਸੁਣ ਕੇ ਇੱਥੇ ਪਹੁੰਚੇ ਨੇ ਤੇ ਜਿਹੜਾ ਇੱਥੇ ਲੋਕਾਂ ਨੂੰ ਵੱਲੋਂ ਇੱਕ ਵੀਰ ਵੱਲੋਂ ਸੰਦੇਸ਼ਾ ਵੀ ਦਿੱਤਾ ਗਿਆ, ਕਾਲਾਬਾਜ਼ਾਰੀ ਨਹੀਂ ਕੀਤੀ ਜਾਣੀ ਚਾਹੀਦੀ ਤੇ ਇਹ ਜਿਹੜਾ ਟਾਈਮ ਹੈ ਇਹਨੂੰ ਰਲ ਮਿਲ ਕੇ ਜਿਹੜਾ ਕਿ ਹੰਢਾਉਣਾ ਚਾਹੀਦਾ। ਇੱਥੇ ਨੌਜਵਾਨ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਜਿਨ੍ਹਾਂ 'ਚ ਉਤਸ਼ਾਹ ਵੇਖਣ ਨੂੰ ਮਿਲਦਾ, ਕਿਉਂਕਿ ਇਹ ਬਹੁਤ ਜ਼ਿਆਦਾ ਅਹ, ਜਿਹੜੇ ਗੱਟੇ ਨੇ ਇਹਨਾਂ ਨੂੰ ਭਰ ਭਰ ਕੇ ਇਹਨਾਂ ਨੇ ਇੱਥੇ ਪਾਣੀ ਦੀ ਜਿਹੜੀ ਢਾਹ ਲੱਗ ਰਹੀ ਹੈ ਉਹਨੂੰ ਰੋਕਣ 'ਚ ਕੰਮ ਕਰ ਰਹੇ ਨੇ। ਨੌਜਵਾਨ ਕਿੱਥੋਂ ਆਏ ਨੇ ਵੀਰ, ਕਿੱਥੋਂ ਆਏ ਹੋ?
ਦਰਗਾਹਪੁਰ ਤੋਂ, ਨੌਸ਼ਹਿਰਾ ਪੰਨੂਆਂ ਕੋਲ ਸਰਹਾਲੀ ਕਲਾਂ ਦੇ ਨਾਲ ਹੀ ਵਿਚਕਾਰ ਪੈ ਜਾਂਦਾ ਦਰਗਾਹਪੁਰ ਪਿੰਡ।
ਕੀ ਕਹਿਣਾ ਚਾਹੁੰਦੇ ਹੋ? ਇੱਕ ਪਾਸੇ ਹੁਣ ਪਾਠ ਵੀ ਚੱਲਦਾ ਪਿਆ, ਮਹਾਰਾਜ ਦਾ ਨਾਮ ਵੀ ਲਿੱਤਾ ਜਾ ਰਿਹਾ ਤੇ ਇੱਥੇ ਇੱਕ ਵਿਪਦਾ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਜਿੱਥੇ ਤੇ ਮਹਾਰਾਜ ਦਾ ਪਾਠ ਚੱਲਦਾ ਉੱਥੇ ਵੱਡੇ ਵੱਡੇ ਸ਼ਾਂਤ ਕਰ ਦਈਦੇ ਆ। ਚਲੋ ਇੱਥੇ ਹੁਣ ਸੰਗਤ ਦੇ ਸੰਯੋਗ ਦੇ ਨਾਲ ਹੀ ਆ, ਵੇਖੋ ਵੱਧ ਚੜ ਕੇ ਤੋੜੇ ਲਾਉਂਦਾ ਆ। ਬਾਕੀ ਬੰਨ ਦਾ ਢਾਹ ਮਤਲਬ ਕਿ ਲਾਤਾ ਵਾਵਾ ਕਾਫੀ, ਨਹੀਂ ਤੇ ਇੱਥੇ ਪਹਿਲਾਂ ਪਾਣੀ ਇੱਕ ਹਿਸਾਬ ਦਾ ਕਿ ਅੱਗੇ ਆਓ ਉੱਥੇ ਬਾਥਰੂਮ ਰੋੜ ਕੇ ਲੈ ਗਿਆ ਸੀ ਘਰ ਵਾਲਿਆਂ ਦਾ। ਬਾਕੀ ਸੰਗਤ ਨੂੰ ਕੀਤਾ ਇਹ ਹੱਲਾ ਲੱਲਾ, ਸਾਰੇ ਲੌਸਮੈਂਟ ਹੋਈ ਕਿ ਸ- ਸੰਗਤ ਚੜ ਕੇ ਆਈ ਆ ਬਥੇਰੀ, ਮਹਾਰਾਜ ਦੀ ਕਿਰਪਾ ਵਾ।
ਸਰਕਾਰਾਂ ਦਾ ਕਿੰਨਾ ਕੁ ਰੋਲ ਆ ਇੱਥੇ?
ਸਰਕਾਰਾਂ ਦਾ ਇੱਥੇ, ਸਰਕਾਰ ਦਾ ਕੋਈ ਬੰਦਾ ਹੀ ਨਹੀਂ ਦਿੰਦਾ, ਪੁਲਿਸ ਦੀ ਉਹ ਟਰਾਲੇ ਖਭਾਈ ਜਾਂਦੀ ਮਗਰ, ਗੱਡੀ ਸਾਈਡ ਨਹੀਂ ਕਰਨ ਦਈ।
ਕੋਈ ਨਹੀਂ ਆਈ
ਇੱਥੇ ਸਰਕਾਰਾਂ ਦਾ ਇਹ ਰੋਲ ਜੇ।
ਜਿਵੇਂ ਕਿ ਵੀਰ ਵੱਲੋਂ ਦੱਸਿਆ ਜਾ ਰਿਹਾ ਕਿ ਸਰਾ- ਸਰਕਾਰਾਂ ਦਾ ਕੋਈ ਰੋਲ ਨਹੀਂਗਾ, ਨੌਜਵਾਨ ਆ ਜਿਹੜੇ ਕਿ ਉਹ ਇੱਥੇ ਅਹ, ਪੂਰੀ ਮਿਹਨਤ ਕਰ ਰਹੇ ਨੇ। ਨੌਜਵਾਨਾਂ ਨੂੰ ਸਰਕਾਰਾਂ ਨਸ਼ੇੜੀ ਵੀ ਕਹਿੰਦੀ ਆ।
ਇੱਥੇ ਪੰਜਾਬ ਦੇ ਪੁੱਤ, ਇੱਥੇ ਨਸ਼ੇੜੀ ਘੱਟ ਜੋਸ਼ ਵਾਲੇ ਜ਼ਿਆਦੇ ਦਿਖੰਦੇ, ਤੁਹਾਡੇ ਸਾਹਮਣੇ ਆ, ਹੁਣ ਵੇਖ ਲਓ। ਬੋਲੇ ਸੋ ਨਿਹਾਲ। ਇਹ ਪੰਜਾਬ ਦੇ ਪੁੱਤ ਜਿਉਂਦੇ ਆ। ਇਹਨੂੰ ਮੋਦੀ ਮਾਦੀ ਨੂੰ ਤੇ ਅਸੀਂ ਉਹ ਧੂਈ ਫਿਰਨਾ, ਇਹ ਕੀ ਆਡੇ ਗਾੜੀ ਇਹ ਲਪੇਟੀ ਫਿਰਨੇ ਅਸੀਂ।
ਦੇਖੋ ਜੀ, ਜੋਸ਼ ਵੇਖਣ ਨੂੰ ਇੱਥੇ ਨੌਜਵਾਨਾਂ ਦੇ ਵਿੱਚ ਕਿੰਨਾ ਜੋਸ਼ ਆ, ਜਿਹੜਾ ਕਿ ਜਿਹੜੀ ਸੇਵਾ ਹੈ ਉਹ ਆਪ ਮੁਹਾਰੇ ਹੋ ਕੇ ਜਿਹੜੀ ਕੀਤੀ ਜਾ ਰਹੀ ਆ ਤੇ ਸਰਕਾਰਾਂ ਦਾ ਵੀ ਇੱਥੇ ਕੋਈ ਅਹ, ਰੋਲ ਨਹੀਂ ਹੈਗਾਗਾ, ਆਪਦੇ ਆਪ ਜਿਹੜਾ ਇਹ ਸੇਵਾ ਜਿਹੜੀ ਹੈ ਨਿਭਾਈ ਜਾ ਰਹੀ ਆ। ਦੀਪਕ ਭਾਰਗੋ, Real News ਚੀਰਾ।